3 ਸਾਲ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ, 3.5 ਸਾਲ ਦੇ ਕਰੀਬ ਹੋ ਚੁੱਕੇ ਆ, ਲੜਾਈ ਰੁਕ ਨਹੀਂ ਰਹੀ। ਰਾਸ਼ਟਰਪਤੀ Trump ਜਦੋਂ ਚੋਣਾਂ ਲੜ ਰਹੇ ਸੀ, ਉਸ ਤੋਂ ਪਹਿਲਾਂ ਉਹਨਾਂ ਨੇ ਕਿਹਾ ਸੀ ਵੀ ਜਿੱਦਣ ਮੈਂ ਰਾਸ਼ਟਰਪਤੀ ਬਣ ਗਿਆ, 24 ਘੰਟਿਆਂ ਦੇ ਵਿੱਚ ਵਿੱਚ ਰੂਸ ਤੇ ਯੂਕਰੇਨ ਦੀ ਲੜਾਈ ਬੰਦ ਕਰਾ ਦਿਆਂਗੇ। ਲੜਾਈ ਬੰਦ ਨਹੀਂ ਹੋਈ। ਖੈਰ, ਇਹਨਾਂ ਨੇ ਯਤਨ ਬਹੁਤ ਕੀਤੇ ਆ ਤੇ ਯਤਨ ਬਹੁਤ ਸੁਹਿਰਦ ਤੇ ਲਗਾਤਾਰ ਕੀਤੇ ਨੇ। ਦੋ ਸਮਿਟ ਹੋਏ ਆ ਪਿਛਲੇ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਵਿੱਚ। ਇੱਕ ਸਮਿਟ ਤੇ ਹੋਇਆ ਜਿਹੜਾ ਰਾਸ਼ਟਰਪਤੀ Trump ਤੇ ਪੁਤਿਨ ਦੇ ਵਿਚਕਾਰ ਐਂਕਰੇਜ ਦੇ ਵਿੱਚ, ਤੇ ਦੂਜਾ ਹੋਇਆ ਵਾਸ਼ਿੰਗਟਨ ਦੇ ਵਿੱਚ, ਜਿੱਥੇ ਇੱਕ ਪਾਸੇ Trump ਤੇ ਜ਼ੈਲੈਂਸਕੀ ਤੇ ਯੂਰਪੀਅਨ ਲੀਡਰ ਤੇ ਹੋਰ ਬਹੁਤ ਸਾਰੇ ਲੋਕ ਸ਼ਾਮਲ ਸੀਗੇ। ਨਤੀਜੇ ਦੋਹਾਂ ਦੇ ਵੱਖਰੇ ਵੱਖਰੇ ਨਿਕਲੇ ਆ। ਨਤੀਜੇ ਵੱਖਰੇ ਵੱਖਰੇ ਕੀ ਨਿਕਲੇ ਆ? ਅਸਲ 'ਚ ਮੁੱਦਾ ਕੀ ਆ, ਗੱਲ ਕੀ ਆ? ਗੱਲ ਇਹ ਆ ਕਿ ਰੂਸ ਦਾ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਅੱਜ ਵੀ ਉੱਥੇ ਹੀ ਖੜਾ ਜਿੱਥੇ ਉਹ 3 ਸਾਲ ਪਹਿਲਾਂ ਖੜਾ ਸੀ, ਜਿੱਦਣ ਉਹਨੇ ਯੂਕਰੇਨ ਦੇ ਉੱਤੇ ਹਮਲਾ ਕੀਤਾ ਸੀ ਜਾਂ ਕਹਿ ਲਓ ਇਨਵੇਜਨ ਕੀਤੀ ਸੀ, ਆਪਣੀ ਫੌਜ ਉੱਥੇ ਅੰਦਰ ਭੇਜੀ ਸੀ। ਉਹ ਇਹ ਆ ਕਿ ਨੈਟੋ ਜਾਂ ਯੂਰਪੀਅਨ ਅਲਾਈਜ਼ ਜਾਂ ਸਾਰਾ ਅਮਰੀਕਾ, ਇਹ ਸਾਰਾ ਕੁਝ ਉਹਨੂੰ ਸੁਰੱਖਿਆ ਨਾ ਦੇਵੇ, ਰੂਸ ਦੇ ਬਾਰਡਰ ਦੇ ਉੱਤੇ ਇਹ ਹਥਿਆਰ ਨਾ ਲੈ ਕੇ ਆਉਣ, ਸਾਨੂੰ ਜਿਹੜਾ ਯੂਕਰੇਨ ਦਾ ਵੱਡਾ ਹਿੱਸਾ ਆ ਦੇ ਦਿੱਤਾ ਜਾਵੇ, ਤਾਂ ਅਸੀਂ ਸਮਝੌਤਾ ਕਰ ਲਾਂਗੇ, ਤਾਂ ਅਸੀਂ ਕੁਝ ਨਹੀਂ ਕਰਦੇ, ਨਹੀਂ ਤਾਂ ਸਾਡੀ ਲੜਾਈ ਜਾਰੀ ਰਹੂਗੀ। ਅਮਰੀਕਾ ਦੇ ਰਾਸ਼ਟਰਪਤੀ ਦੀ ਵਲਾਦੀਮੀਰ ਪੁਤਿਨ ਨਾਲ ਅਲਾਸਕਾ ਦੇ ਵਿੱਚ ਮੁਲਾਕਾਤ ਤੋਂ ਬਾਅਦ ਉਹ ਅਜੇ ਫਿਰ ਉਸੇ ਸਟੈਂਡ ਤੇ ਕਾਇਮ ਨੇ। ਜੇ ਉਹ 3 ਸਾਲ ਪਹਿਲਾਂ ਵਾਲੇ ਸਟੈਂਡ ਤੇ ਕਾਇਮ ਨੇ, ਤਾਂ ਫਿਰ ਇਸ ਮੀਟਿੰਗ ਦਾ ਕੀ ਫਾਇਦਾ ਨਿਕਲਿਆ ਜਾਂ ਇਹਦਾ ਨਤੀਜਾ ਕੀ ਨਿਕਲਿਆ? ਦੂਜੇ ਪਾਸੇ ਇਹਨਾਂ ਦੀ ਮੀਟਿੰਗ ਹੋਈ ਆ ਵਲਾਦੀਮੀਰ ਜ਼ੈਲੈਂਸਕੀ ਦੇ ਨਾਲ, ਜਿਹੜੇ ਇੱਥੋਂ ਯੂਕਰੇਨ ਤੋਂ ਨੇ। ਹੁਣ ਉਹ ਕਹਿੰਦੇ ਆ, ਇਹਨਾਂ ਨੂੰ ਇਹ ਲੱਗਦਾ ਸੀ ਕਿ ਅਸੀਂ ਗੱਲਬਾਤ ਉੱਥੇ ਮਨਾ ਲਾਂਗੇ। ਹੁਣ ਵਲਾਦੀਮੀਰ ਪੁਤਿਨ ਨੇ ਡੋਨਾਲਡ Trump ਨੂੰ ਇੱਕ ਤਾਂ ਇਹ ਕਨਵਿੰਸ ਕਰ ਲਿਆ ਕਿ ਤੁਸੀਂ ਸਾਡੇ ਤੇ ਸੈਂਕਸ਼ਨ ਨਹੀਂ ਹੋਰ ਲਾਓਗੇ। ਦੂਜਾ ਇਹ ਉਹਨਾਂ ਨੇ ਕਿਹਾ ਵੀ ਜੇ ਸ਼ਾਂਤੀ ਚਾਹੁੰਦੇ ਆ, ਸੀਜ਼ ਫਾਇਰ ਚਾਹੁੰਦੇ ਆ, ਯੁੱਧਬੰਦੀ ਚਾਹੁੰਦੇ ਆ, ਹੁਣੇ ਹੋ ਜਾਂਦੀ ਆ। ਯੂਕਰੇਨ ਨੂੰ ਕਹੋ ਸਾਡੀ ਸ਼ਰਤ ਮੰਨ ਲਵੇ, ਆਪਣਾ ਜਿੰਨਾ ਇਲਾਕਾ ਅਸੀਂ ਕਹਿੰਦੇ ਸਾਨੂੰ ਦੇ ਦੇਵੇ, ਤੁਸੀਂ ਉੱਥੋਂ ਬਾਹਰ ਹੋ ਜਾਓ ਤੇ ਨਾ ਵੈਸਟ ਉੱਥੇ ਕੋਈ ਕੁਛ ਕਰੇ। ਸੋ ਵਲਾਦੀਮੀਰ ਪੁਤਿਨ ਨੇ Trump ਨੂੰ ਕਨਵਿੰਸ ਕਰ ਲਿਆ ਕਿ ਇਮੀਡੀਏਟ ਸੀਜ਼ ਫਾਇਰ ਹੋ ਸਕਦੀ ਆ ਤੇ ਦੂਜੀ ਆ ਵੀ ਸਾਨੂੰ ਕੁਛ ਨਾ ਕਿਹਾ ਜਾਵੇ। ਯੂਰਪ ਬਹੁਤ ਸਟਰੋਂਗ ਰੂਪ ਦੇ ਵਿੱਚ ਯੂਕਰੇਨ ਦੇ ਨਾਲ ਖੜਾ, ਜਿਹੜੀ ਦੂਜੇ ਪਾਸੇ ਮੁਲਾਕਾਤ ਹੋਈ ਆ ਉਹਦੇ ਵਿੱਚ। ਦੂਜੇ ਜਿਹੜੇ ਫੋਰਨ ਮਿਨਿਸਟਰ ਨੇ ਲਾਵਰੋਵ, ਉਹਨਾਂ ਨੇ ਕਿਹਾ ਕਿ ਜਿਹੜਾ ਰਸ਼ੀਆ ਆ, ਇਹਨੂੰ ਵੀਟੋ ਹੋਣੀ ਚਾਹੀਦੀ ਹੈ ਸਿਕਿਉਰਿਟੀ ਪਲਾਨਸ ਦੇ ਉੱਤੇ ਯੂਕਰੇਨ ਦੇ। ਜਿਹੜੇ ਹੁਣ ਇਹਨਾਂ ਨੇ ਕਿਹਾ ਸੀ, ਅਗਲਾ ਸਟੈਪ ਇਹ ਸੀ ਕਿ ਰਾਸ਼ਟਰਪਤੀ Trump ਨੇ ਇੱਕ ਪਾਸੇ ਵਲਾਦੀਮੀਰ ਪੁਤਿਨ ਨੂੰ ਮਿਲ ਲਿਆ, ਦੂਜੇ ਪਾਸੇ ਵਲਾਦੀਮੀਰ ਜ਼ੈਲੈਂਸਕੀ ਨੂੰ ਮਿਲ ਲਿਆ, ਵੀ ਹੁਣ ਇਹਨਾਂ ਦੋਹਾਂ ਦੀ ਆਪਸ ਵਿੱਚ ਮੀਟਿੰਗ ਹੋਊਗੀ, ਯਾਨੀ ਕਿ ਵਲਾਦੀਮੀਰ ਪੁਤਿਨ ਦੀ ਤੇ ਵਲਾਦੀਮੀਰ ਜ਼ੈਲੈਂਸਕੀ ਦੀ, ਇੱਕ ਰੂਸ ਦਾ ਤੇ ਇੱਕ ਯੂਕਰੇਨ ਦਾ। ਪਰ ਜਿਹੜੇ ਰੂਸ ਦੇ ਪ੍ਰੈਜ਼ੀਡੈਂਟ ਨੇ ਵਲਾਦੀਮੀਰ ਪੁਤਿਨ, ਉਹਨਾਂ ਨੇ ਮਿਲਣ ਤੋਂ ਨਾ ਕਰ ਦਿੱਤੀ ਹੈ, ਇਹ ਨਹੀਂ ਮਿਲ ਰਿਹਾ।
ਸੋ ਡਿਮਾਂਡ ਉਹੀ ਆ ਰੂਸ ਦੀ। ਪੁਤਿਨ ਚਾਹੁੰਦੇ ਆ ਕਿ ਯੂਕਰੇਨ ਸਿੱਧਾ ਸਿੱਧਾ ਰੂਸ ਦਾ ਜਿਹੜਾ ਹਿੱਸਾ ਬਣ ਜਾਵੇ। ਜਿਹੜੇ ਇਹਨਾਂ ਦੇ ਐਨਵੋਏ ਨੇ, Trump ਦੇ ਐਨਵੋਏ, ਹੁਣ ਟਪਲਾ ਕਿੱਥੇ ਲੱਗਾ, ਭੁਲੇਖਾ ਕਿੱਥੇ ਲੱਗਾ ਜਾਂ ਗੜਬੜ ਕਿੱਥੇ ਹੋਈ ਕਿ ਏਡੀ ਵੱਡੀ ਕੋਈ ਮਤਲਬ ਬੇਸਿਕਲੀ ਜਿਹੜੇ ਮਾਹਰ ਉਹ ਇਹ ਕਹਿ ਰਹੇ ਕਿ ਠੀਕ ਹੈ, ਇਹ ਲੜਾਈ ਬੰਦ ਕਰਾਉਣਾ ਚਾਹੁੰਦੇ ਆ, ਪਰ ਦੂਜੇ ਪਾਸਿਓਂ ਕੋਈ ਥੋੜਾ ਬਹੁਤਾ ਹਿੰਟ ਤਾਂ ਹੋਵੇ ਕਿ ਅਸੀਂ ਲੜਾਈ ਬੰਦ ਕਰਨਾ ਚਾਹੁੰਦੇ ਹਾਂ, ਯਾਨੀ ਕਿ ਰੂਸ ਵੱਲੋਂ। ਹੁਣ ਜਿਹੜੇ ਸਟੀਵ ਵਿਟਕੌਫ ਨੇ, ਉਹ ਕਹਿੰਦੇ ਜਿਹੜੀ ਸਿਕਿਉਰਿਟੀ ਗਰੰਟੀ ਆ ਨਾ, ਉਹਨੂੰ ਮਿਸਅੰਡਰਸਟੂਡ ਕਰ ਗਏ। ਉਹਨਾਂ ਨੂੰ ਉਹ ਗੱਲ ਨਹੀਂ ਸਮਝ ਆਈ, ਉੱਥੇ ਕਿਤੇ ਉਹ ਭੁਲੇਖਾ ਖਾ ਗਏ। ਰਸ਼ੀਆ ਚਾਹੁੰਦਾ ਆ ਵੀਟੋ ਪਾਵਰ, ਜਦੋਂ ਕਿ ਅਮਰੀਕਾ ਸੋਚਦਾ ਰਿਹਾ ਕਿ ਇਹਦਾ ਮਤਲਬ ਯੂਕਰੇਨ ਲਈ ਪੱਛਮੀ ਸੁਰੱਖਿਆ, ਯਾਨੀ ਕਿ ਵੈਸਟਰਨ ਕੰਟਰੀ ਦੀ ਸੁਰੱਖਿਆ ਹੈ। ਹੁਣ ਸਟੀਵ ਵਿਟਕੌਫ ਬੇਸਿਕਲੀ ਤੇ ਬਿਜ਼ਨਸਮੈਨ ਆ, ਉਹਨੂੰ ਇਹਨਾਂ ਬਹੁਤੀਆਂ ਗੱਲਾਂ ਦਾ ਨਹੀਂ ਪਤਾ, ਇਸ ਕਰਕੇ ਕਹਿੰਦੇ ਵੀ ਉਹ ਥੋੜਾ ਜਿਹਾ, ਕਿਉਂਕਿ ਉਹਨਾਂ ਦਾ ਤਜਰਬਾ ਇਸ ਮਾਮਲੇ ਦੇ ਵਿੱਚ ਘੱਟ ਆ, ਇਸ ਕਰਕੇ ਕਿਤੇ ਭੁਲੇਖਾ ਪੈ ਗਿਆ। ਤੇ ਰੌਲਾ ਇਹ ਆ ਕਿ ਇਹ ਸਾਰਾ ਕੁਝ ਕਰਨ ਕਰਾਉਣ ਤੋਂ ਬਾਅਦ ਨਿਕਲਿਆ ਇਹਦੇ ਚ ਕੁਝ ਨਹੀਂ, ਲੜਾਈ ਉੱਥੇ ਦੀ ਉੱਥੇ ਆ। ਵਲਾਦੀਮੀਰ ਪੁਤਿਨ 1% ਵੀ ਆਪਣੀਆਂ ਸ਼ਰਤਾਂ ਤੋਂ ਥੱਲੇ ਨਹੀਂ ਆਇਆ। ਤੇ ਦੂਜਾ ਇਹ ਆ ਕਿ ਹੁਣ ਉਹ ਪੋਜੀਸ਼ਨ ਜਿਹੜੀ ਆ, ਇਹਨਾਂ ਨੂੰ ਇਦਾਂ ਲੱਗਾ ਕਿ ਉਹ ਬਦਲ ਗਿਆ ਆਪਣੀ ਪੋਜੀਸ਼ਨ ਦੇ ਉੱਤੋਂ ਰਸ਼ੀਆ, ਪਰ ਇਹ ਬਦਲਿਆ ਨਹੀਂ। ਸੋ ਬਾਵਜੂਦ ਇੰਨੇ ਲੰਬੀ ਗੱਲਬਾਤ ਤੋਂ ਬਾਅਦ ਜਿਹੜੀ ਬਾਟਮ ਲਾਈਨ ਇਹੀ ਨਿਕਲਦੀ ਆ ਕਿ ਰਸ਼ੀਆ ਨੇ ਕੋਈ ਵੀ ਕੰਪਰੋਮਾਈਜ਼ ਦਾ ਸਾਈਨ ਨਹੀਂ ਦੱਸਿਆ, ਕੋਈ ਵੀ ਉਹਨਾਂ ਨੇ ਹਿੰਟ ਨਹੀਂ ਦਿੱਤਾ ਕਿ ਅਸੀਂ ਸਮਝੌਤਾ ਕਰ ਸਕਦੇ ਹਾਂ। ਪਰ ਹਜੇ ਵੀ ਜਿਹੜੇ Trump ਨੇ ਉਹ ਆਸ਼ਾਵਾਦੀ ਨੇ, ਪਰ ਜਿਹੜੇ ਐਨਾਲਿਸਟ ਨੇ ਉਹ ਇਹ ਕਹਿੰਦੇ ਆ ਵੀ ਗੱਲ ਬਣਨੀ ਨਹੀਂ, ਜੇ ਬਣਨੀ ਆ ਤਾਂ ਹਜੇ ਬਹੁਤ ਇਹ ਦੂਰ ਦੀ ਗੱਲਬਾਤ। 3 ਸਾਲ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ, 3.5 ਸਾਲ ਦੇ ਕਰੀਬ ਹੋ ਚੁੱਕੇ ਆ, ਲੜਾਈ ਰੁਕ ਨਹੀਂ ਰਹੀ। ਰਾਸ਼ਟਰਪਤੀ Trump ਜਦੋਂ ਚੋਣਾਂ ਲੜ ਰਹੇ ਸੀ, ਉਸ ਤੋਂ ਪਹਿਲਾਂ ਉਹਨਾਂ ਨੇ ਕਿਹਾ ਸੀ ਵੀ ਜਿੱਦਣ ਮੈਂ ਰਾਸ਼ਟਰਪਤੀ ਬਣ ਗਿਆ, 24 ਘੰਟਿਆਂ ਦੇ ਵਿੱਚ ਵਿੱਚ ਰੂਸ ਤੇ ਯੂਕਰੇਨ ਦੀ ਲੜਾਈ ਬੰਦ ਕਰਾ ਦਿਆਂਗੇ। ਲੜਾਈ ਬੰਦ ਨਹੀਂ ਹੋਈ। ਖੈਰ, ਇਹਨਾਂ ਨੇ ਯਤਨ ਬਹੁਤ ਕੀਤੇ ਆ ਤੇ ਯਤਨ ਬਹੁਤ ਸੁਹਿਰਦ ਤੇ ਲਗਾਤਾਰ ਕੀਤੇ ਨੇ। ਦੋ ਸਮਿਟ ਹੋਏ ਆ ਪਿਛਲੇ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਵਿੱਚ। ਇੱਕ ਸਮਿਟ ਤੇ ਹੋਇਆ ਜਿਹੜਾ ਰਾਸ਼ਟਰਪਤੀ Trump ਤੇ ਪੁਤਿਨ ਦੇ ਵਿਚਕਾਰ ਐਂਕਰੇਜ ਦੇ ਵਿੱਚ, ਤੇ ਦੂਜਾ ਹੋਇਆ ਵਾਸ਼ਿੰਗਟਨ ਦੇ ਵਿੱਚ, ਜਿੱਥੇ ਇੱਕ ਪਾਸੇ Trump ਤੇ ਜ਼ੈਲੈਂਸਕੀ ਤੇ ਯੂਰਪੀਅਨ ਲੀਡਰ ਤੇ ਹੋਰ ਬਹੁਤ ਸਾਰੇ ਲੋਕ ਸ਼ਾਮਲ ਸੀਗੇ। ਨਤੀਜੇ ਦੋਹਾਂ ਦੇ ਵੱਖਰੇ ਵੱਖਰੇ ਨਿਕਲੇ ਆ। ਨਤੀਜੇ ਵੱਖਰੇ ਵੱਖਰੇ ਕੀ ਨਿਕਲੇ ਆ? ਅਸਲ 'ਚ ਮੁੱਦਾ ਕੀ ਆ, ਗੱਲ ਕੀ ਆ? ਗੱਲ ਇਹ ਆ ਕਿ ਰੂਸ ਦਾ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਅੱਜ ਵੀ ਉੱਥੇ ਹੀ ਖੜਾ ਜਿੱਥੇ ਉਹ 3 ਸਾਲ ਪਹਿਲਾਂ ਖੜਾ ਸੀ, ਜਿੱਦਣ ਉਹਨੇ ਯੂਕਰੇਨ ਦੇ ਉੱਤੇ ਹਮਲਾ ਕੀਤਾ ਸੀ ਜਾਂ ਕਹਿ ਲਓ ਇਨਵੇਜਨ ਕੀਤੀ ਸੀ, ਆਪਣੀ ਫੌਜ ਉੱਥੇ ਅੰਦਰ ਭੇਜੀ ਸੀ। ਉਹ ਇਹ ਆ ਕਿ ਨੈਟੋ ਜਾਂ ਯੂਰਪੀਅਨ ਅਲਾਈਜ਼ ਜਾਂ ਸਾਰਾ ਅਮਰੀਕਾ, ਇਹ ਸਾਰਾ ਕੁਝ ਉਹਨੂੰ ਸੁਰੱਖਿਆ ਨਾ ਦੇਵੇ, ਰੂਸ ਦੇ ਬਾਰਡਰ ਦੇ ਉੱਤੇ ਇਹ ਹਥਿਆਰ ਨਾ ਲੈ ਕੇ ਆਉਣ, ਸਾਨੂੰ ਜਿਹੜਾ ਯੂਕਰੇਨ ਦਾ ਵੱਡਾ ਹਿੱਸਾ ਆ ਦੇ ਦਿੱਤਾ ਜਾਵੇ, ਤਾਂ ਅਸੀਂ ਸਮਝੌਤਾ ਕਰ ਲਾਂਗੇ, ਤਾਂ ਅਸੀਂ ਕੁਝ ਨਹੀਂ ਕਰਦੇ, ਨਹੀਂ ਤਾਂ ਸਾਡੀ ਲੜਾਈ ਜਾਰੀ ਰਹੂਗੀ। ਅਮਰੀਕਾ ਦੇ ਰਾਸ਼ਟਰਪਤੀ ਦੀ ਵਲਾਦੀਮੀਰ ਪੁਤਿਨ ਨਾਲ ਅਲਾਸਕਾ ਦੇ ਵਿੱਚ ਮੁਲਾਕਾਤ ਤੋਂ ਬਾਅਦ ਉਹ ਅਜੇ ਫਿਰ ਉਸੇ ਸਟੈਂਡ ਤੇ ਕਾਇਮ ਨੇ।
ਜੇ ਉਹ 3 ਸਾਲ ਪਹਿਲਾਂ ਵਾਲੇ ਸਟੈਂਡ ਤੇ ਕਾਇਮ ਨੇ, ਤਾਂ ਫਿਰ ਇਸ ਮੀਟਿੰਗ ਦਾ ਕੀ ਫਾਇਦਾ ਨਿਕਲਿਆ ਜਾਂ ਇਹਦਾ ਨਤੀਜਾ ਕੀ ਨਿਕਲਿਆ? ਦੂਜੇ ਪਾਸੇ ਇਹਨਾਂ ਦੀ ਮੀਟਿੰਗ ਹੋਈ ਆ ਵਲਾਦੀਮੀਰ ਜ਼ੈਲੈਂਸਕੀ ਦੇ ਨਾਲ, ਜਿਹੜੇ ਇੱਥੋਂ ਯੂਕਰੇਨ ਤੋਂ ਨੇ। ਹੁਣ ਉਹ ਕਹਿੰਦੇ ਆ, ਇਹਨਾਂ ਨੂੰ ਇਹ ਲੱਗਦਾ ਸੀ ਕਿ ਅਸੀਂ ਗੱਲਬਾਤ ਉੱਥੇ ਮਨਾ ਲਾਂਗੇ। ਹੁਣ ਵਲਾਦੀਮੀਰ ਪੁਤਿਨ ਨੇ ਡੋਨਾਲਡ ਟਰੰਪ ਨੂੰ ਇੱਕ ਤਾਂ ਇਹ ਕਨਵਿੰਸ ਕਰ ਲਿਆ ਕਿ ਤੁਸੀਂ ਸਾਡੇ ਤੇ ਸੈਂਕਸ਼ਨ ਨਹੀਂ ਹੋਰ ਲਾਓਗੇ। ਦੂਜਾ ਇਹ ਉਹਨਾਂ ਨੇ ਕਿਹਾ ਵੀ ਜੇ ਸ਼ਾਂਤੀ ਚਾਹੁੰਦੇ ਆ, ਸੀਜ਼ ਫਾਇਰ ਚਾਹੁੰਦੇ ਆ, ਯੁੱਧਬੰਦੀ ਚਾਹੁੰਦੇ ਆ, ਹੁਣੇ ਹੋ ਜਾਂਦੀ ਆ। ਯੂਕਰੇਨ ਨੂੰ ਕਹੋ ਸਾਡੀ ਸ਼ਰਤ ਮੰਨ ਲਵੇ, ਆਪਣਾ ਜਿੰਨਾ ਇਲਾਕਾ ਅਸੀਂ ਕਹਿੰਦੇ ਸਾਨੂੰ ਦੇ ਦੇਵੇ, ਤੁਸੀਂ ਉੱਥੋਂ ਬਾਹਰ ਹੋ ਜਾਓ ਤੇ ਨਾ ਵੈਸਟ ਉੱਥੇ ਕੋਈ ਕੁਛ ਕਰੇ। ਸੋ ਵਲਾਦੀਮੀਰ ਪੁਤਿਨ ਨੇ ਟਰੰਪ ਨੂੰ ਕਨਵਿੰਸ ਕਰ ਲਿਆ ਕਿ ਇਮੀਡੀਏਟ ਸੀਜ਼ ਫਾਇਰ ਹੋ ਸਕਦੀ ਆ ਤੇ ਦੂਜੀ ਆ ਵੀ ਸਾਨੂੰ ਕੁਛ ਨਾ ਕਿਹਾ ਜਾਵੇ। ਯੂਰਪ ਬਹੁਤ ਸਟਰੋਂਗ ਰੂਪ ਦੇ ਵਿੱਚ ਯੂਕਰੇਨ ਦੇ ਨਾਲ ਖੜਾ, ਜਿਹੜੀ ਦੂਜੇ ਪਾਸੇ ਮੁਲਾਕਾਤ ਹੋਈ ਆ ਉਹਦੇ ਵਿੱਚ। ਦੂਜੇ ਜਿਹੜੇ ਫੋਰਨ ਮਿਨਿਸਟਰ ਨੇ ਲਾਵਰੋਵ, ਉਹਨਾਂ ਨੇ ਕਿਹਾ ਕਿ ਜਿਹੜਾ ਰਸ਼ੀਆ ਆ, ਇਹਨੂੰ ਵੀਟੋ ਹੋਣੀ ਚਾਹੀਦੀ ਹੈ ਸਿਕਿਉਰਿਟੀ ਪਲਾਨਸ ਦੇ ਉੱਤੇ ਯੂਕਰੇਨ ਦੇ। ਜਿਹੜੇ ਹੁਣ ਇਹਨਾਂ ਨੇ ਕਿਹਾ ਸੀ, ਅਗਲਾ ਸਟੈਪ ਇਹ ਸੀ ਕਿ ਰਾਸ਼ਟਰਪਤੀ ਟਰੰਪ ਨੇ ਇੱਕ ਪਾਸੇ ਵਲਾਦੀਮੀਰ ਪੁਤਿਨ ਨੂੰ ਮਿਲ ਲਿਆ, ਦੂਜੇ ਪਾਸੇ ਵਲਾਦੀਮੀਰ ਜ਼ੈਲੈਂਸਕੀ ਨੂੰ ਮਿਲ ਲਿਆ, ਵੀ ਹੁਣ ਇਹਨਾਂ ਦੋਹਾਂ ਦੀ ਆਪਸ ਵਿੱਚ ਮੀਟਿੰਗ ਹੋਊਗੀ, ਯਾਨੀ ਕਿ ਵਲਾਦੀਮੀਰ ਪੁਤਿਨ ਦੀ ਤੇ ਵਲਾਦੀਮੀਰ ਜ਼ੈਲੈਂਸਕੀ ਦੀ, ਇੱਕ ਰੂਸ ਦਾ ਤੇ ਇੱਕ ਯੂਕਰੇਨ ਦਾ। ਪਰ ਜਿਹੜੇ ਰੂਸ ਦੇ ਪ੍ਰੈਜ਼ੀਡੈਂਟ ਨੇ ਵਲਾਦੀਮੀਰ ਪੁਤਿਨ, ਉਹਨਾਂ ਨੇ ਮਿਲਣ ਤੋਂ ਨਾ ਕਰ ਦਿੱਤੀ ਹੈ, ਇਹ ਨਹੀਂ ਮਿਲ ਰਿਹਾ। ਸੋ ਡਿਮਾਂਡ ਉਹੀ ਆ ਰੂਸ ਦੀ। ਪੁਤਿਨ ਚਾਹੁੰਦੇ ਆ ਕਿ ਯੂਕਰੇਨ ਸਿੱਧਾ ਸਿੱਧਾ ਰੂਸ ਦਾ ਜਿਹੜਾ ਹਿੱਸਾ ਬਣ ਜਾਵੇ। ਜਿਹੜੇ ਇਹਨਾਂ ਦੇ ਐਨਵੋਏ ਨੇ, ਟਰੰਪ ਦੇ ਐਨਵੋਏ, ਹੁਣ ਟਪਲਾ ਕਿੱਥੇ ਲੱਗਾ, ਭੁਲੇਖਾ ਕਿੱਥੇ ਲੱਗਾ ਜਾਂ ਗੜਬੜ ਕਿੱਥੇ ਹੋਈ ਕਿ ਐਡੀ ਵੱਡੀ ਕੋਈ ਮਤਲਬ ਬੇਸਿਕਲੀ ਜਿਹੜੇ ਮਾਹਰ ਉਹ ਇਹ ਕਹਿ ਰਹੇ ਕਿ ਠੀਕ ਆ, ਇਹ ਲੜਾਈ ਬੰਦ ਕਰਾਉਣਾ ਚਾਹੁੰਦੇ ਆ, ਪਰ ਦੂਜੇ ਪਾਸਿਓਂ ਕੋਈ ਥੋੜਾ ਬਹੁਤਾ ਹਿੰਟ ਤਾਂ ਹੋਵੇ ਕਿ ਅਸੀਂ ਲੜਾਈ ਬੰਦ ਕਰਨਾ ਚਾਹੁੰਦੇ ਹਾਂ, ਯਾਨੀ ਕਿ ਰੂਸ ਵੱਲੋਂ। ਹੁਣ ਜਿਹੜੇ ਸਟੀਵ ਵਿਟਕੌਫ ਨੇ, ਉਹ ਕਹਿੰਦੇ ਜਿਹੜੀ ਸਿਕਿਉਰਿਟੀ ਗਰੰਟੀ ਆ ਨਾ, ਉਹਨੂੰ ਮਿਸਅੰਡਰਸਟੂਡ ਕਰ ਗਏ। ਉਹਨਾਂ ਨੂੰ ਉਹ ਗੱਲ ਨਹੀਂ ਸਮਝ ਆਈ, ਉੱਥੇ ਕਿਤੇ ਉਹ ਭੁਲੇਖਾ ਖਾ ਗਏ। ਰਸ਼ੀਆ ਚਾਹੁੰਦਾ ਆ ਵੀਟੋ ਪਾਵਰ, ਜਦੋਂ ਕਿ ਅਮਰੀਕਾ ਸੋਚਦਾ ਰਿਹਾ ਕਿ ਇਹਦਾ ਮਤਲਬ ਯੂਕਰੇਨ ਲਈ ਪੱਛਮੀ ਸੁਰੱਖਿਆ, ਯਾਨੀ ਕਿ ਵੈਸਟਰਨ ਕੰਟਰੀ ਦੀ ਸੁਰੱਖਿਆ ਹੈ। ਹੁਣ ਸਟੀਵ ਵਿਟਕੌਫ ਬੇਸਿਕਲੀ ਤੇ ਬਿਜ਼ਨਸਮੈਨ ਆ, ਉਹਨੂੰ ਇਹਨਾਂ ਬਹੁਤੀਆਂ ਗੱਲਾਂ ਦਾ ਨਹੀਂ ਪਤਾ, ਇਸ ਕਰਕੇ ਕਹਿੰਦੇ ਵੀ ਉਹ ਥੋੜਾ ਜਿਹਾ, ਕਿਉਂਕਿ ਉਹਨਾਂ ਦਾ ਤਜਰਬਾ ਇਸ ਮਾਮਲੇ ਦੇ ਵਿੱਚ ਘੱਟ ਆ, ਇਸ ਕਰਕੇ ਕਿਤੇ ਭੁਲੇਖਾ ਪੈ ਗਿਆ। ਤੇ ਰੌਲਾ ਇਹ ਆ ਕਿ ਇਹ ਸਾਰਾ ਕੁਝ ਕਰਨ ਕਰਾਉਣ ਤੋਂ ਬਾਅਦ ਨਿਕਲਿਆ ਇਹਦੇ ਚ ਕੁਝ ਨਹੀਂ, ਲੜਾਈ ਉੱਥੇ ਦੀ ਉੱਥੇ ਆ। ਵਲਾਦੀਮੀਰ ਪੁਤਿਨ 1% ਵੀ ਆਪਣੀਆਂ ਸ਼ਰਤਾਂ ਤੋਂ ਥੱਲੇ ਨਹੀਂ ਆਇਆ। ਤੇ ਦੂਜਾ ਇਹ ਆ ਕਿ ਹੁਣ ਉਹ ਪੋਜੀਸ਼ਨ ਜਿਹੜੀ ਆ, ਇਹਨਾਂ ਨੂੰ ਇਦਾਂ ਲੱਗਾ ਕਿ ਉਹ ਬਦਲ ਗਿਆ ਆਪਣੀ ਪੋਜੀਸ਼ਨ ਦੇ ਉੱਤੋਂ ਰਸ਼ੀਆ, ਪਰ ਇਹ ਬਦਲਿਆ ਨਹੀਂ। ਸੋ ਬਾਵਜੂਦ ਇੰਨੇ ਲੰਬੀ ਗੱਲਬਾਤ ਤੋਂ ਬਾਅਦ ਜਿਹੜੀ ਬਾਟਮ ਲਾਈਨ ਇਹੀ ਨਿਕਲਦੀ ਆ ਕਿ ਰਸ਼ੀਆ ਨੇ ਕੋਈ ਵੀ ਕੰਪਰੋਮਾਈਜ਼ ਦਾ ਸਾਈਨ ਨਹੀਂ ਦੱਸਿਆ, ਕੋਈ ਵੀ ਉਹਨਾਂ ਨੇ ਹਿੰਟ ਨਹੀਂ ਦਿੱਤਾ ਕਿ ਅਸੀਂ ਸਮਝੌਤਾ ਕਰ ਸਕਦੇ ਹਾਂ। ਪਰ ਹਜੇ ਵੀ ਜਿਹੜੇ ਟਰੰਪ ਨੇ ਉਹ ਆਸ਼ਾਵਾਦੀ ਨੇ, ਪਰ ਜਿਹੜੇ ਐਨਾਲਿਸਟ ਨੇ, ਉਹ ਇਹ ਕਹਿੰਦੇ ਆ ਵੀ ਗੱਲ ਬਣਨੀ ਨਹੀਂ, ਜੇ ਬਣਨੀ ਆ ਤਾਂ ਹਜੇ ਬਹੁਤ ਇਹ ਦੂਰ ਦੀ ਗੱਲਬਾਤ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ 'ਚੈਨਲ ਪੰਜਾਬੀ' ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।